ਸ਼ਹਿਰ ਗੁਰਦਾਸਪੁਰ ਦੇ ਇਤਿਹਾਸਕ ਅਤੇ ਪੁਰਾਤਨ ਮਾਈ ਦਾ ਤਲਾਬ ਮੰਦਰ ਦੇ ਤਲਾਅ ਅਤੇ ਪਗਡੰਡੀ ਦੇ ਉੱਘੇ ਪੁਰਾਣੇ ਬੋਹੜ ਦੇ ਦਰਖਤ ਹੇਠਾਂ ਸਰਿੰਜਾਂ ਅਤੇ ਨਸ਼ੇੜੀਆਂ ਦੇ ਵੱਲੋਂ ਵਰਤਿਆ ਗਿਆ ਹੋਰ ਸਮਾਨ ਮਿਲਣ ਅਤੇ ਜੁਆੜੀਆਂ ਵੱਲੋਂ ਝੁੰਡ ਬਣਾ ਕੇ ਜੂਆ ਖੇਡਣ ਦੀਆਂ ਸੂਚਨਾਵਾਂ ਮਿਲਣ ਤੋਂ ਬਾਅਦ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਆਗੂ ਹਰਵਿੰਦਰ ਸੋਨੀ ਐਕਸ਼ਨ ਵਿੱਚ ਆ ਗਏ। ਐਲਾਨ ਕੀਤਾ ਕਿ ਹੁਣ ਜੇ ਮੰਦਰ ਦੇ ਨੇੜੇ ਤੇੜੇ ਜੁਆੜੀ ਜੂਆ ਖੇਡਦੇ ਜਾਂ ਫਿਰ ਕੋਈ ਨਸ਼ੇੜੀ ਨਸ਼ਾ ਕਰਦੇ ਨਜ਼ਰ ਆਏ ਤਾਂ ਉਹਨਾਂ ਨੂੰ ਡਾਂਗ ਫੇਰੀ ਜਾਵੇਗੀ। ਅਤੇ ਸ਼ਿਵ ਸੈਨਾ ਆਗੂ ਵੱਲੋਂ ਦੇਰ ਰਾਤ ਅਤੇ ਸਵੇਰੇ ਤੜਕਸਾਰ ਮੰਦਰ ਦਾ ਦੌਰਾ ਕਰਨ ਤੋਂ ਬਾਅਦ ਦੱਸਿਆ ਗਿਆ ਕਿ ਸਵੇਰੇ ਸਵੇਰੇ ਸਰੋਵਰ ਦੇ ਕਿਨਾਰੇ ਪਗਡੰਡੀ ਦੇ ਲੋਕ ਸੈਰ ਕਰਨ ਦੇ ਨਜ਼ਰ ਆਉਂਦੇ ਹਨ ਅਤੇ ਮੰਦਰ ਵਿੱਚ ਸ਼ਰਧਾਲੂਆਂ ਦਾ ਵੀ ਕਾਫੀ ਆਸਥਾ ਹੈ, ਜਿਨ੍ਹਾਂ ਵਿੱਚ ਮਹਿਲਾਵਾਂ ਸ਼ਰਧਾਲੂਆਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਹੈ। ਝੁੰਡ ਬਣਾ ਕੇ ਜੂਆ ਖੇਡਦੇ ਜੁਆੜੀਆਂ ਨੇ ਨਸ਼ੇੜੀਆਂ ਕਾਰਨ ਮੰਦਰ ਆਉਣ ਵਾਲੀਆਂ ਔਰਤਾਂ ਸੁ- ਅਸੁਰੱਖਿਆ ਮਹਿਸੂਸ ਕਰਦੀਆਂ ਹਨ, ਜਿਸ ਦੀ ਸ਼ਿਕਾਇਤ ਕਈ ਵਾਰੀ ਪੁਲਿਸ ਨੂੰ ਕੀਤੀ ਗਈ, ਪਰ ਪੁਲਿਸ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ। ਹੁਣ ਸ਼ਿਵ ਸੈਨਾ ਨੇ ਆਪ ਇਸ ਸਮੱਸਿਆ ਨੂੰ ਹੱਲ ਕਰਨ ਦਾ ਫੈਸਲਾ ਕਰ ਲਿਆ ਹੈ। ਹੁਣ ਮੰਦਰ ਦਾ ਮਾਹੌਲ ਖਰਾਬ ਕਰਨ ਵਾਲੇ ਕਿਸੇ ਨੂੰ ਵੀ, ਨਸ਼ੇੜੀ ਹੋਏ ਚਾਹੇ ਜੁਆੜੀ ਹੋਏ, ਨੂੰ ਬਖਸ਼ਿਆ ਨਹੀਂ ਜਾਵੇਗਾ। ਕੋਈ ਵੀ ਆਪਰੇਸ਼ਨ ਕਰਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ, ਸਿੱਧੂ ਹਸਪਤਾਲ ਧਾਰੀਵਾਲ।
ਅੱਜ ਅਸੀਂ ਮਾਈ ਕਾ ਤਲਾਬ ਮੰਦਿਰ ਦੇ ਵਿੱਚ ਆਏ ਆ, ਕਿਉਂਕਿ ਥੋੜੇ ਦਿਨ ਪਹਿਲਾਂ ਸਾਡੇ ਪੁੱਤਰ ਪਹਿਲਾਂ ਮੈਂ ਵੀ ਵੀਡੀਓ ਲਾਈਵ ਕੀਤਾ ਸੀ, ਮੁੱਦਾ ਉਠਾਇਆ ਸੀਗਾ ਕਿ ਇਹ ਮਾਈ ਵਾਲਾ ਮੰਦਿਰ ਤੇ ਅਸੀਂ ਮੰਦਿਰ ਕਹਿਣ ਨੂੰ ਤੇ ਮੰਦਿਰ ਕਹਿ ਦਿੰਦੇ ਆ, ਪਰ ਇਹ ਤੇ ਨਸ਼ਿਆਂ ਦਾ ਗੜ੍ਹ ਬਣਿਆ ਹੋਇਆ। ਇੱਥੇ ਨਸ਼ੇ ਜੂਏ ਸਰੇਆਮ ਚੱਲਦੇ ਪਏ ਨੇ ਤੇ ਪ੍ਰਸ਼ਾਸਨ ਅੰਨਾ ਹੋਇਆ ਪਿਆ ਵਾ। ਔਰ ਜਦ ਕਿ ਬੜੀ ਵਾਰੀ ਐਸਐਚਓ ਸਾਹਿਬ ਨੂੰ ਮੈਂ ਆਪ ਖੁਦ ਮੈਂ ਦੋ ਤਿੰਨ ਵਾਰੀ ਫੋਨ ਕਰ ਚੁੱਕਾ, ਉਹਨਾਂ ਨੂੰ ਕਹਿ ਦਿੱਤਾ ਕਿ ਪੀਸੀਆਰ ਇੱਥੇ ਫੇਰਾ ਮਾਰ ਲਓ, ਇੱਥੇ ਲੇਡੀਜ਼ ਆਉਂਦੀਆਂ, ਦੇਖੋ ਤੁਹਾਡੇ ਸਾਹਮਣੇ ਲੇਡੀਜ਼ ਆਈਆਂ ਹੀ ਆ, ਲੇਕਿਨ ਇੱਥੇ ਨਸ਼ੇ ਦਾ ਦੇਖੋ ਦੇਖੋ ਜਗ੍ਹਾ ਜਗ੍ਹਾ ਤੇ ਰੈਪਰ ਪਏ ਹੋਣਗੇ ਨਸ਼ੇ ਦੇ, ਠੀਕ ਹੈ ਨਾ, ਬਹੁਤ ਜ਼ਿਆਦਾ ਚੱਲਦਾ ਪਿਆ।
ਅੱਜ ਹੈ ਨਹੀਂ। ਬਹੁਤ ਜ਼ਿਆਦਾ। ਅੱਜ ਤੁਹਾਨੂੰ ਪਤਾ ਲੱਗ ਗਿਆ ਖਰੇ ਤੁਸੀਂ।
ਸੋ ਅੱਜ ਮੈਂ ਇਹ ਇੱਕ ਮੁਹਿੰਮ ਸ਼ੁਰੂ ਕਰ ਰਹੇ ਆਪਾਂ। ਸਾਡੇ ਡਾਕਟਰ ਸਾਹਿਬ, ਸਾਡੇ ਡਾਕਟਰ ਗੋਲਡੀ ਜੀ ਵੀ ਆਏ ਨੇ, ਸਾਡੇ ਅਨਿਲ ਜੀ ਵੀ ਆਏ ਨੇ, ਇੱਥੋਂ ਦੇ ਲੋਕਲ ਬਾਸ਼ਿੰਦੇ ਵੀ ਇੱਥੇ ਹੀ ਨੇ ਔਰ ਅ, ਮਾਤਾਵਾਂ ਭੈਣਾਂ ਵੀ ਸਾਡੇ ਨਾਲ ਨੇ। ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ, ਡਾਂਗ ਫੇਰੋ ਮੁਹਿੰਮ। ਡਾਂਗ ਫੇਰੋ ਮੁਹਿੰਮ ਕਿੱਦਾਂ ਕਿ ਜੇ ਕੋਈ ਹੁਣ ਇੱਥੇ ਕੋਈ ਨਸ਼ਾ ਕਰਨ ਆ ਗਿਆ, ਅਸੀਂ ਹੁਣ ਪੁਲਿਸ ਪ੍ਰਸ਼ਾਸਨ ਦੇ ਉਹਦੇ ਉਹਨਾਂ ਦੇ ਵੇਟ 'ਚ ਨਹੀਂ ਰਹਿਣਾ। ਹੁਣ ਅਸੀਂ ਆਪ ਡਾਂਗ ਫੇਰਨੀ ਸ਼ੁਰੂ ਕਰਨ ਲੱਗੇ ਹਾਂ ਔਰ ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਜਿਹੜਾ ਵਾ ਨਾ, ਉਹ ਸਾਨੂੰ ਕੋਈ ਲਾਂਭਾ ਨਾ ਦੇਵੇ ਔਰ ਨਾ ਹੀ ਸਾਡੇ ਤੇ ਕੋਈ ਕਾਰਵਾਈ ਕਰਵਾਏ। ਕਿਉਂ? ਕਾਰਨ ਇਹ ਕਾਰਵਾਈ ਜੇ ਸਾਡੇ ਤੇ ਕਰਵਾਉਣ ਵਾਸਤੇ ਕਹਿਣਗੇ ਨਾ, ਤੇ ਪਹਿਲਾਂ ਕਾਰਵਾਈ ਉਹਨਾਂ ਤੇ ਆਪਣੇ ਤੇ ਹੋਣੀ ਚਾਹੀਦੀ ਹੈ, ਜਿਹਨਾਂ ਨੂੰ ਕਈ ਵਾਰੀ ਇੰਟੀਮੇਸ਼ਨ ਦੇ ਚੁੱਕੇ ਹਾਂ ਅਸੀਂ, ਲੇਕਿਨ ਇੱਥੇ ਕੋਈ ਵੜਦਾ ਨਹੀਂ। ਹੁਣ ਇਹ ਭੈਣਾਂ ਤੁਹਾਨੂੰ ਦੱਸਣਗੀਆਂ।
ਮੈਂ ਦੱਸਣੀ ਤੁਹਾਨੂੰ ਵੀ ਮੈਂ ਉਹ ਇੱਥੇ ਲੰਘਦੀ ਲੰਘਦੀ ਨਾ, ਜਦ ਤੁਸੀਂ ਰਾਤ ਬੋਲਾਂ ਮੈਂ ਬੋਲੀ ਤੇ ਮੈਂ ਕਿਹਾ ਵੀ ਇੱਥੇ ਪੁਲਿਸ ਵਾਲੇ ਬਿਠਾਣੇ ਆ, ਕਹਿੰਦਾ ਉਹ ਕੀ ਕਰਨਗੇ ਸਾਡਾ, ਉਹ ਕਹਿੰਦੇ ਖੇਡੀ ਜਾਓ, ਸਾਡਾ ਹਿੱਸਾ ਦੇਈ ਜਾਓ।
ਅੱਛਾ, ਦੇਖੋ ਕਿੰਨੀ ਵੱਡੀ ਗੱਲ ਹੈ ਕਿ ਉਹ ਕਹਿੰਦੇ ਕਿ ਤੁਸੀਂ ਇਹ ਕੰਮ ਕਰੀ ਜਾਓ।
ਤੁਸੀਂ ਖੇਡੀ ਜਾਓ, ਸਾਡਾ ਹਿੱਸਾ ਦੇਈ ਜਾਓ।
ਤੇ
ਬੜੀ ਬੜੀ ਵੱਡੀ ਗੱਲ ਹੈ ਤੇ ਕਿ ਤੁਸੀਂ ਸਾਡਾ ਹਿੱਸਾ ਦੇ ਰਹੇ ਹੋ ਤੇ ਤੁਸੀਂ ਜੋ ਮਨ ਕਰਨਾ ਕਰੀ ਜਾਓ।
ਮੈਂ ਖੇਡੀ ਜਾਓ ਇੱਥੇ ਜਾਨਿਆਂ ਨੂੰ ਕੀ
ਹੁਣ ਇਹ ਇਹ ਕੋਈ ਰਾਜਨੀਤੀ ਨਾਲ ਪ੍ਰੇਰਿਤ ਬਿਆਨ ਨਹੀਂ ਹੈਗਾ, ਇੱਕ ਆਮ ਵਿਅਕਤੀ ਦਾ ਬਿਆਨ ਹੈਗਾ ਵੈ। ਔਰ ਤੁਸੀਂ ਇਹ ਸਮਝੋ ਸ਼ਰਧਾਲੂਆਂ ਦਾ ਜਿਹੜੇ ਇੱਥੇ ਰੋਜ਼ ਸੈਰ ਕਰਦੇ ਨੇ।
ਨਹੀਂ। ਪੁੱਛੋ ਇਹ ਵੀ ਤਾਂ ਰੋਜ਼ ਤੂੰ ਬਹਿਣਾ ਹੀ ਇੱਥੇ ਪੁੱਤਰ, ਬਹਿਣਾ ਹੀ ਹੈ ਨਾ। ਪਰ ਨਹੀਂ ਉੱਥੇ ਖੇਡਦਾ ਇੱਥੇ ਬਣਦਾ। ਚਲੋ ਬਹਿਣ ਵਾਸਤੇ ਜਗ੍ਹਾ ਬਣੀ ਕੇ ਬਿਠਾਓ, ਪਰ ਇਹ ਥੋੜੀ ਪਿੱਛੋਂ ਸਾਰੇ ਜ਼ਮਾਨੇ ਦੇ ਲ- ਨਸ਼ੇੜੀ ਇੱਥੇ ਆ ਕੇ ਬਹਿ ਜਾਣ ਤੇ ਤਾਸ਼ਾ ਖੇਡੀ ਜਾਂ ਤੇ ਜੂਏ ਖੇਡੀ ਜਾਂ।